ਜੰਮੀ ਨਾ ਨੀ ਮਾਏ ਸਾਨੂੰ ਇਹੋ ਜਿਹੇ ਪਿੰਡ, ਜਿੱਥੇ ਸੱਧਰਾਂ ਤੇ ਸੰਗਲ ਰਵੇ। ਆਖਰ ਇਹਨਾਂ ਛੋਟੇ-ਛੋਟੇ ਮਾਸੂਮ ਬੱਚਿਆਂ ਨੂੰ ਕਿੰਨਾ ਚਿਰ ਅਸੀਂ ਡੱਕ ਕੇ ਰੱਖ ਲਵਾਂਗੇ? ਕਿੰਨਾ ਚਿਰ ਸੰਗਲਾਂ ਜਾਂ ਰੱਸੀਆਂ ਦੇ ਨਾਲ ਬੰਨ੍ਹ ਕੇ ਰੱਖ ਲਵਾਂਗੇ? ਇਹ ਉਮਰ ਇਹਨਾਂ ਦੀ ਖੇਲਣ ਦੀ, ਖਾਣ ਦੀ ਆ। ਮਿੱਟੀ ਦੇ ਵਿੱਚ ਬੱਚੇ ਖੇਡਣਗੇ, ਵਧਣਗੇ, ਫੁੱਲਣਗੇ, ਪਰ ਅੱਜ ਬੱਚੇ ਮਾਵਾਂ ਆਪਣੇ ਘਰਾਂ ਦੇ ਅੰਦਰ ਕੈਦ ਕਰਕੇ ਰੱਖਣਾ ਚਾਹ ਰਹੀਆਂ ਨੇ। ਇਹ ਮਜਬੂਰੀ ਆ ਇਹਨਾਂ ਦੀ। ਇਹ ਨਹੀਂ ਚਾਹੁੰਦੇ ਕਿ ਸਾਡੇ ਬੱਚੇ ਨਾਲ ਵੀ ਕੋਈ ਇਸ ਤਰ੍ਹਾਂ ਦੀ ਘਟਨਾ ਵਾਪਰੇ। ਪੂਰੇ ਪੰਜਾਬ ਦੀਆਂ ਮਾਵਾਂ ਨੂੰ, ਉਹਨਾਂ ਦੇ ਪਰਿਵਾਰ ਨੂੰ ਤੇ ਉਹਨਾਂ ਪਿਆਰੇ ਬੱਚੇ ਬੱਚੀਆਂ ਨੂੰ ਬਚਾਉਣ ਦੀ ਲੋੜ ਹੈ। ਉਹਦੇ ਲਈ ਤੁਹਾਨੂੰ ਸਾਰੇ ਪੰਜਾਬ ਨੂੰ ਇਹ ਸਵਾਲ ਹੈ ਕਿ ਆਖਿਰ ਕਦੋਂ ਤੱਕ ਇਸ ਜ਼ੁਲਮ ਦੇ ਖਿਲਾਫ ਤੁਸੀਂ ਆਵਾਜ਼ ਨਹੀਂ ਉਠਾਓਗੇ? ਅੱਜ ਲੋੜ ਹੈ ਸਾਨੂੰ ਕਿ ਅਸੀਂ ਇੱਕ ਮੁੱਠ ਹੋ ਕੇ, ਇਕਜੁੱਟ ਹੋ ਕੇ ਇੱਕੋ ਆਵਾਜ਼ ਬੁਲੰਦ ਕਰੀਏ ਕਿ ਬੰਦ ਕਰੋ ਇਹਨਾਂ ਬੱਚਿਆਂ ਤੇ ਅੱਤਿਆਚਾਰ ਕਰਨਾ, ਬੰਦ ਕਰੋ ਇਹਨਾਂ ਬੱਚਿਆਂ ਤੇ ਅੱਤਿਆਚਾਰ ਕਰਨਾ।